ਦੋਸਤੋ, ਅੱਜ ਪੰਜਾਬੀ ਕਾਮੇਡੀ ਦੀ ਦੁਨੀਆ ਤੋਂ ਇੱਕ ਅਜਿਹਾ ਚਿਹਰਾ ਸਦਾ ਲਈ ਖਾਮੋਸ਼ ਹੋ ਗਿਆ, ਜਿਸ ਦੀ ਕਮੀ ਸਾਨੂੰ ਹਮੇਸ਼ਾ ਹੁੰਦੀ ਰਹੇਗੀ। ਜੀ ਹਾਂ, ਪੰਜਾਬ ਦੇ ਮਹਾਨ ਕਮੇਡੀਅਨ Jaswinder Bhalla ਜੀ ਹੁਣ ਸਾਡੇ ਵਿੱਚ ਨਹੀਂ ਰਹੇ। ਭੱਲਾ ਜੀ ਉਹ ਹਸਤੀਆਂ ਵਿੱਚੋਂ ਸਨ ਜਿਨ੍ਹਾਂ ਨੇ ਹਰ ਪੰਜਾਬੀ ਦੇ ਚਿਹਰੇ ਤੇ ਮੁਸਕਾਨ ਬਖਸ਼ੀ, ਚਾਹੇ ਉਹਨਾਂ ਦਾ ਮਸ਼ਹੂਰ ਕਿਰਦਾਰ ਐਡਵੋਕੇਟ ਢਿੱਲੋਂ ਵਾਲਾ ਹੋਵੇ ਜਾਂ ਕਿਸੇ ਹੋਰ ਫਿਲਮ ਵਿੱਚ ਹਾਸਿਆਂ ਵਾਲਾ ਕਿਰਦਾਰ ਹੋਵੇ। ਉਹਨਾਂ ਨੇ ਹਮੇਸ਼ਾ ਹਾਸਿਆਂ ਭਰੇ ਰੋਲ, ਉਹਨਾਂ ਦੀ ਅਦਾਕਾਰੀ ਨੇ ਘਰ ਘਰ ਵਿੱਚ ਖੁਸ਼ੀਆਂ ਫੈਲਾਈਆਂ। ਪਰ ਦੁੱਖ ਦੀ ਗੱਲ ਇਹ ਹੈ ਕਿ ਪੈਂਹਠ ਸਾਲ ਦੀ ਉਮਰ ਵਿੱਚ ਸਿਹਤ ਨਾਲ ਲੰਮੀ ਲੜਾਈ ਲੜਦੇ ਹੋਏ ਸਵੇਰੇ ਉਹ ਸਾਡੇ ਵਿੱਚ ਨਹੀਂ ਰਹੇ। ਡਾਕਟਰਾਂ ਨੇ ਭਰਸਕ ਕੋਸ਼ਿਸ਼ ਕੀਤੀ, ਪਰ ਉਹਨਾਂ ਦੀ ਹਾਸਿਆਂ ਨਾਲ ਭਰੀ ਜ਼ਿੰਦਗੀ ਅੱਜ ਖਾਮੋਸ਼ ਹੋ ਗਈ। ਭੱਲਾ ਜੀ ਦਾ ਅੰਤਿਮ ਸੰਸਕਾਰ ਤੇਈ ਅਗਸਤ ਨੂੰ ਮੋਹਾਲੀ ਦੇ ਬਲੌਂਗੀ ਸ਼ਮਸ਼ਾਨ ਘਾਟ ਵਿੱਚ ਹੋਵੇਗਾ। ਪੰਜਾਬੀ ਫਿਲਮ ਇੰਡਸਟਰੀ ਦੇ ਕਲਾਕਾਰ, ਦੋਸਤ ਅਤੇ ਹਜ਼ਾਰਾਂ ਪ੍ਰਸ਼ੰਸਕ ਉਹਨਾਂ ਨੂੰ ਆਖਰੀ ਵਿਦਾਈ ਦੇਣ ਲਈ ਇਕੱਠੇ ਹੋਣਗੇ। ਦੋਸਤੋ, ਅਸੀਂ ਸਭ ਜਾਣਦੇ ਹਾਂ ਕਿ ਕੋਈ ਵੀ ਸਾਨੂੰ ਛੱਡ ਕੇ ਜਾਂਦਾ ਹੈ ਤਾਂ ਉਸ ਦੀ ਕਮੀ ਸ਼ਬਦਾਂ ਨਾਲ ਪੂਰੀ ਨਹੀਂ ਕੀਤੀ ਜਾ ਸਕਦੀ। ਭੱਲਾ ਜੀ ਸਾਨੂੰ ਛੱਡ ਗਏ, ਪਰ ਉਹਨਾਂ ਦੀ ਹਾਸਿਆਂ ਨਾਲ ਭਰੀ ਵਿਰਾਸਤ ਹਮੇਸ਼ਾ ਸਾਡੇ ਨਾਲ ਰਹੇਗੀ। ਅੱਜ ਪੰਜਾਬੀ ਕਾਮੇਡੀ ਰੋ ਰਹੀ ਹੈ, ਪਰ Jaswinder Bhalla ਜੀ ਦੀਆਂ ਯਾਦਾਂ ਹਮੇਸ਼ਾ ਸਾਨੂੰ ਹਸਾਉਂਦੀਆਂ ਰਹਿਣਗੀਆਂ। ਅਸੀਂ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰਦੇ ਹਾਂ। ਭੱਲਾ ਜੀ, ਤੁਸੀਂ ਸਾਡੇ ਵਿੱਚ ਨਹੀਂ ਹੋ, ਪਰ ਸਾਡੇ ਦਿਲਾਂ ਵਿੱਚ ਹਮੇਸ਼ਾ ਜਿੰਦਾ ਰਹੋਗੇ।